ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੀ ਮੱਤ ਦੇ ਅਨੁਸਾਰ ਮੈਂ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰਨਾ ਚਾਹੁੰਦਾ। ਬੰਦੇ ਦੀ ਅਸਲ ਜਿਹੜੀ ਜਾਇਦਾਦ ਏ, ਉਹ ਆ ਬੰਦੇ ਦੀ ਔਲਾਦ। ਜੇ ਬੰਦੇ ਨੇ ਉਹ ਸਾਂਭ ਲਈ, ਵੈਸੇ ਸਾਰਾ ਕੁਛ ਪਰਮਾਤਮਾ ਹੀ ਕਰਦਾ, ਗੱਲ ਏ ਸਾਰੀ ਧਿਆਨ ਦੇਣ ਦੀ। ਉਹਦੇ ਪਰਮਾਤਮਾ ਦੀ ਰਜ਼ਾ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਬਾਕੀ ਗੱਲ ਏ ਸਾਰੀ ਧਿਆਨ ਦੀ। ਜੇ ਆਪਾਂ ਆਪਣੀ ਔਲਾਦ ਤੇ ਧਿਆਨ ਦਿੰਦੇ ਆਂ, ਆਪਣੇ ਖੰਭਾਂ ਥੱਲੇ ਰੱਖਦੇ ਆਂ ਤੇ ਚੰਗੇ ਸੰਸਕਾਰ ਦਿੰਦੇ ਆਂ ਤੇ ਜ਼ਿੰਦਗੀ 'ਚ ਚੰਗਾ ਕਰਦੇ ਨੇ ਤੇ ਚੰਗੀ ਤਰੱਕੀ ਹਾਸਲ ਕਰਦੇ ਨੇ। ਤੇ ਬਾਕੀ ਚੰਗੀ ਔਲਾਦ ਨਿਕਲ ਆਈ ਤੇ ਸਭ ਕੁਛ ਬਣਾ ਲੈਂਦੇ ਨੇ, ਪੈਸਾ, ਪ੍ਰਾਪਰਟੀ, ਸਭ ਕੁਛ। ਜੇ ਔਲਾਦ ਚੰਗੀ ਨਹੀਂ ਨਿਕਲਦੀ ਤੇ ਆਪਣੀ ਬਣੀ ਬਣਾਈ ਪ੍ਰਾਪਰਟੀ, ਪੈਸਾ, ਸਭ ਕੁਛ ਬਰਬਾਦ ਕਰ ਦਿੰਦੀਆਂ ਨੇ। ਤੇ ਬਹੁਤਾ ਵੱਡਾ ਵਿਦਵਾਨ ਤਾਂ ਮੈਂ ਵੀ ਨਹੀਂ, ਪਰ ਮੈਂ ਆਪਦੀ ਮੱਤ ਅਨੁਸਾਰ ਤੁਹਾਡੇ ਨਾਲ ਇੱਕ ਗੱਲ ਕਰ ਰਿਹਾ ਵੀ ਅਸਲ ਜਾਇਦਾਦ ਬੰਦੇ ਦੀ ਔਲਾਦ ਆ ਤੇ ਉਹਨੂੰ ਚੰਗੇ ਸੰਸਕਾਰ ਦੇਣ ਦੀ ਲੋੜ ਆ, ਤਾਂ ਜੋ ਅੱਗੇ ਜਾ ਕੇ ਉਹ ਹਰੇਕ ਦੀ ਚੰਗੇ ਮਾੜੇ ਦੀ ਪਛਾਣ ਕਰ ਸਕਣ। ਬਹੁਤਾ ਵੱਡਾ ਵਿਦਵਾਨ ਤਾਂ ਮੈਂ ਵੀ ਨਹੀਂ ਗਾ, ਬਾਕੀ ਆਪਦੀ ਮੱਤ ਅਨੁਸਾਰ ਮੈਂ ਗੱਲ ਸ਼ੇਅਰ ਕਰ ਰਿਹਾ ਤੁਹਾਡੇ ਸਾਰਿਆਂ ਨਾਲ। ਤੇ ਬਾਕੀ ਪ੍ਰਾਪਰਟੀਆਂ, ਜਾਇਦਾਦਾਂ ਸਭ ਕੁਛ ਆ ਲੈਂਦਾ, ਪਰ ਔਲਾਦ ਨੂੰ ਚੰਗੇ ਸੰਸਕਾਰ ਦੇਣਾ ਬੰਦੇ ਦੇ ਹੱਥ ਹੀ ਆ, ਕਿਉਂਕਿ ਅਸਲ ਸਕੂਲ ਘਰ ਆ, ਘਰ ਤੋਂ ਹੀ ਸ਼ਿਕਸ਼ਾ ਹਾਸਲ ਕਰਨੀ ਆ ਬੱਚੇ ਨੇ। ਜੋ ਦੇਖਣਾ, ਰਹਿਣ ਸਹਿਣ, ਉਹ ਅਚੀਵ ਕਰਦਾ, ਉਹ ਅੱਗੇ ਜਾ ਕੇ ਉਹੀ ਕੁਛ ਕਰਦਾ ਜੋ ਘਰ ਵਿੱਚ ਵੇਂਹਦਾ। ਦੂਜੀ ਵਿੱਦਿਆ ਅਸਲ ਬਾਹਰੋਂ ਹੁੰਦੀ ਆ, ਪਰ ਜਿਹੜੀ ਜੀਵਨ ਨੂੰ ਅੱਗੇ ਚਲਾਉਣਾ, ਅੱਗੇ ਚੰਗੇ ਵਿਹਾਰ ਕਰਨਾ ਲੋਕਾਂ ਨੂੰ, ਉਹ ਘਰ ਤੋਂ ਹੀ ਬੱਚਾ ਸਿੱਖਦਾ। ਸੋ ਇਸ ਕਰਕੇ ਆਪਣੀ ਔਲਾਦ ਤੇ, ਆਪਣੇ ਬੱਚਿਆਂ ਤੇ ਧਿਆਨ ਦਿੱਤਾ ਜਾਵੇ ਤਾਂ ਜ਼ਿਆਦਾ ਚੰਗਾ। ਅਸਲ ਔਲਾਦ ਆ, ਅਸਲ ਜਾਇਦਾਦ ਆਪਣੀ ਔਲਾਦ ਆ। ਪ੍ਰਾਪਰਟੀਆਂ ਸਭ ਕੁਛ ਇਹ ਤਾਂ ਆਪਣਾ ਇੱਕ ਰਹਿਣ ਬਸੇਰਾ ਚੰਗਾ, ਚਲੋ ਖਾਣਾ ਪੀਣਾ ਚੰਗਾ ਹੋ ਜਾਂਦਾ, ਪਰ ਚੰਗੀ ਗੱਲ ਤਾਂ ਇਹੀ ਆ, ਆਪਾਂ ਸਾਰੇ ਆਪਣੀਆਂ ਔਲਾਦਾਂ 'ਤੇ ਧਿਆਨ ਦਈਏ ਤੇ ਚੰਗਾ ਭਵਿੱਖ ਘਰ ਤੋਂ ਸਿੱਖ ਕੇ ਅੱਗੇ ਚੱਲਦਾ। ਜੇ ਗੱਲ ਚੰਗੀ ਲੱਗੀ ਤੇ ਸ਼ੇਅਰ, ਕਮੈਂਟ, ਸਬਸਕ੍ਰਾਈਬਰ ਜ਼ਰੂਰ ਕਰਨਾ। ਧੰਨਵਾਦ। ਆਪਣੀ ਮੱਤ ਅਨੁਸਾਰ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕੀਤੀ ਆ। Okay, thank you.